ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਂਗੇ ਜੀ, ਅਸੀਂ ਬਣਾਉਂਗੇ ਜੀ ਅੱਜ ਗਾਜਰਾਂ ਦੀ ਸਬਜ਼ੀ। ਤੇ ਹੁਣ ਮੈਂ ਲੱਗੀ ਹਾਂ ਜੀ ਗਾਜਰਾਂ ਦੀ ਸਬਜ਼ੀ ਦੀ ਤਿਆਰੀ ਕਰਨ। ਪਹਿਲਾਂ ਮੈਂ ਮਟਰ ਕੱਢੂੰਗੀ, ਫਿਰ ਗਾਜਰਾਂ ਛਿੱਲੂੰਗੀ ਜੀ। ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਇੱਧਰ ਦੇਖੋ ਜੀ, ਗਾਜਰਾਂ ਲਿਆਂਦੀ ਆ ਮੈਂ ਤੇ ਮਟਰ ਵੀ ਲਿਆਈ। ਤੇ ਹੁਣ ਇਹਨਾਂ ਨੂੰ ਮੈਂ ਪਹਿਲਾਂ ਉੱਪਰ ਤੋਂ ਛਿੱਲੂੰਗੀ ਤੇ ਫਿਰ ਚੀਰੂੰਗੀ ਤੇ ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੂੰ ਕਟਿੰਗ ਕਰੂੰਗੀ ਜੀ, ਫਿਰ ਇਹਨਾਂ ਦੀ ਤਿਆਰੀ ਕਰੂੰਗੀ ਜੀ ਸਬਜ਼ੀ ਦੀ। ਤੇ ਉਹ ਤੁਸੀਂ ਖਲਾਰਾ ਇਗਨੋਰ ਕਰ ਦਿਓ ਜੀ। ਤੇ ਉੱਧਰ ਖਲਾਰਾ ਪਿਆ ਵਾ ਜੀ, ਉਹ ਹਜੇ ਮੈਂ ਸਮੇਟਣਾ। ਪਹਿਲਾਂ ਮੈਂ ਸਬਜ਼ੀ ਕੱਟ ਲਵਾਂ, ਫਿਰ ਮੈਂ ਉਹ ਦੇਖਦੀ ਆ ਕੱਪੜੇ ਤੈਅ ਤੂਹ ਲਾ ਕੇ ਅਲਮਾਰੀ 'ਚ ਸੈੱਟ ਕਰੂੰਗੀ ਜੀ। ਤੇ ਜਿਹੜੇ ਪਾਉਣ ਵਾਲੇ ਉਹ ਬਾਹਰ ਰੱਖੂੰਗੀ, ਜਿਹੜੇ ਆਉਣ ਜਾਣ ਵਾਲੇ ਉਹ ਅਲਮਾਰੀ 'ਚ ਕਰੂੰਗੀ ਜੀ। ਤੇ ਹੁਣ ਮੌਸਮ ਵੀ ਚੇਂਜ ਹੋਣ ਲੱਗ ਗਿਆ ਤੇ ਸਰਦੀਆਂ ਵਾਲੇ ਕੱਪੜੇ ਵੀ ਕੱਢਣੇ ਜੀ। ਤੇ ਚਲੋ ਜੀ, ਪਹਿਲਾਂ ਮੈਂ ਕੱਟ ਲਵਾਂ ਜੀ ਸਬਜ਼ੀ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਮੈਂ ਮਟਰ ਵੀ ਕੱਢ ਲਏ, ਗਾਜਰਾਂ ਛਿੱਲ ਲਿਆ ਤੇ ਹੁਣ ਰਹਿ ਗਿਆ ਗਾਜਰਾਂ ਚੀਰਨ ਨੂੰ ਤੇ ਮੈਂ ਚੀਰੂੰਗੀ ਗਾਜਰਾਂ। ਤੇ ਉਧਰ ਸਾਡੀ ਬਾਹਰ ਸਿੰਮੂ ਸੁੱਤੀ ਪਈ ਹੈ, ਸਿੰਮੂ ਸੋ ਗਈ ਜੀ ਅੱਜ। ਅੱਜ ਅਸੀਂ ਸਵੇਰ ਦੇ ਸਾਫ਼ ਸਫਾਈਆਂ ਲੱਗੇ ਵੇ ਤੇ ਕਰਨ ਜੀ, ਤੇ ਉਹ ਥੱਕ ਗਈ ਤੇ ਹੁਣ ਉਹ ਪਈ ਹੈ ਜੀ ਸੁੱਤੀ। ਤੇ ਮੈਂ ਤੁਹਾਨੂੰ ਦਿਖਾਉਂਦੀ ਹੈ ਜੀ। ਤੇ ਬਹੁਤ ਟਾਟੇ ਬਾਟੇ ਕਰੇ ਜੀ ਅੱਜ ਉਹਨੇ ਮੇਰੇ ਨਾਲ ਤੇ ਮੇਰੀ ਹੈਲਪ ਵੀ ਬਹੁਤ ਕਰਵਾਈ ਕੰਮ ਕਰਾਉਣ 'ਚ। ਤੇ ਹੁਣ ਸੌਂ ਗਈ ਜੀ। ਤੇ ਦੇਖੋ ਜੀ, ਹੁਣ ਸੁੱਤੀ ਪਈ ਹੈ ਜੀ। ਤੇ ਹਜੇ ਦੇਖੋ ਜੀ, ਹਜੇ ਤਾਂ ਮੇਰੀ ਸਾਫ਼ ਸਫਾਈ ਹੋਈ ਆਲਮੋਸਟ, ਤੇ ਹਜੇ ਸਾਰਾ ਸਮਾਨ ਰੱਖਣਾ, ਇਹਨੂੰ ਸੈੱਟ ਕਰਕੇ ਰੱਖਣਾ ਜੀ। ਤੇ ਪਰਦੇ ਪੁਰਦੇ ਸਾਰੇ ਤਾਰੇ ਵੀ ਉਹ ਵੀ ਲਗਾਉਣੇ ਜੀ, ਧੋਏ ਧਾਏ ਵੀ ਜੀ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਤਾਂ ਚੀਰ ਲਵਾਂ ਜੀ ਗਾਜਰਾਂ ਤੇ ਫਿਰ ਤੁਹਾਨੂੰ ਮੈਂ ਘਰ ਦਾ ਦਊਂਗੀ ਜੀ ਹੋਮ ਟੂਰ। ਤੇ ਜਦੋਂ ਸਾਰਾ ਕੁਛ ਸਮਾਨ ਸੈੱਟ ਹੋ ਜਾਊਗਾ ਜੀ ਤੇ ਫਿਰ ਦਊਂਗੇ ਤੁਹਾਨੂੰ ਘਰ ਦਾ ਹੋਮ ਟੂਰ। ਤੇ ਹਜੇ ਤਾਂ ਮੈਂ ਹੌਲੀ ਹੌਲੀ ਸਾਰਾ ਸਮਾਨ ਸੈੱਟ ਕਰਨ ਲੱਗੀ ਹੈ ਜੀ। ਤੇ ਪਹਿਲਾਂ ਮੈਂ ਸਾਰਾ ਸਮਾਨ ਸੈੱਟ ਕਰ ਲਵਾਂ ਤੇ ਘਰ ਦੀ ਐਨ ਚੰਗੀ ਤਰ੍ਹਾਂ ਸਫਾਈ ਹੋ ਜਾਵੇ ਤੇ ਫਿਰ ਤੁਹਾਨੂੰ ਦਊਂਗੀ ਜੀ ਘਰ ਦਾ ਹੋਮ ਟੂਰ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਹੁਣ ਮੈਂ ਚੀਰ ਲਵਾਂ ਜੀ ਗਾਜਰਾਂ। ਲਓ ਜੀ, ਮੈਂ ਕੱਟ ਲਿਆ ਸੀਗਾ ਗਾਜਰਾਂ, ਮਟਰ ਤੇ ਥੋੜ੍ਹੇ ਜਿਹੇ ਆਲੂ ਪਾਏ ਸੀ ਦੋ ਕੁ ਸਿੰਮੂ ਕਰਕੇ, ਕਿਉਂਕਿ ਸਿੰਮੂ ਆਲੂ ਜ਼ਿਆਦਾ ਖਾਂਦੀ ਜੀ ਸਬਜ਼ੀ 'ਚ। ਤੇ ਇੱਧਰ ਮੈਂ ਮਸਾਲਾ ਵੀ ਤਿਆਰ ਕਰ ਲਿਆ ਤੇ ਹੁਣ ਲਾਉਂਗੇ ਜੀ ਸਬਜ਼ੀ ਨੂੰ ਤੜਕਾ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਤੁਹਾਨੂੰ ਅਸੀਂ ਸਾਰਾ ਕੁਝ ਦਿਖਾਈ ਜਾਵਾਂਗੇ ਕਿਵੇਂ ਕਿਵੇਂ ਅਸੀਂ ਸਬਜ਼ੀ ਬਣਾਉਂਦੇ ਆ। ਤੇ ਫਿਰ ਬਾਅਦ 'ਚ ਕੱਪੜਿਆਂ ਦੀ ਕਰੂੰਗੇ ਸੈਟਿੰਗ।
ਲਓ ਜੀ, ਅਸੀਂ ਤੇਲ ਧਰਤਾ ਸੀਗਾ ਗਰਮ ਤੇ ਹੁਣ ਬਣਾਉਂਗੇ ਜੀ ਅਸੀਂ ਗਾਜਰਾਂ ਦੀ ਸਬਜ਼ੀ, ਗਾਜਰ ਆਲੂ ਮਟਰ ਦੀ। ਤੇ ਹੁਣ ਤੇਲ ਗਰਮ ਹੋਣ ਲੱਗਿਆ ਜੀ ਤੇ ਇਹਦੇ 'ਚ ਪਾਉਂਗੇ ਜੀ ਜੀਰਾ। ਤੇ ਤੁਸੀਂ ਕੁੱਕਰ ਵਾਸਤੇ ਬਹੁਤ ਕਮੈਂਟ ਕਰੇ ਸੀਗੇ ਵੀ ਤੁਸੀਂ ਕੁੱਕਰ ਬਦਲ ਲਓ, ਕੁੱਕਰ ਬਦਲ ਲਓ। ਤੇ ਮੈਂ ਚਲੇ ਗਈ ਸੀਗੀ ਮੰਮੀ ਨਾਲ ਕੋਲ ਤੇ ਪਿੱਛੇ ਤੇ ਹਸਬੈਂਡ ਔਰ ਮੇਰੇ ਕਿਆ ਕਹਿੰਦੇ ਸਹੁਰਾ ਸਾਹਿਬ ਇਕੱਲੇ ਸੀਗੇ ਪਿੱਛੇ, ਤੇ ਉਹਨਾਂ ਨੇ ਰੋਟੀ ਸਬਜ਼ੀ ਬਣਾਈ ਤੇ ਉਹਨਾਂ ਦੇ ਭਾਂਡੇ ਤਾਂ ਮਾਂਜ ਨਹੀਂ ਹੋਏ ਜੀ ਇੰਨੀ ਚੰਗੀ ਤਰ੍ਹਾਂ, ਤੇ ਕੁੱਕਰ ਖਰਾਬ ਹੋ ਗਿਆ ਸੀਗਾ। ਤੇ ਕੋਈ ਨਾ ਜੀ, ਉਹ ਅਸੀਂ ਚੇਂਜ ਕਰ ਦੋਗੇ ਜੀ। ਤੇ ਲਓ ਜੀ, ਹੁਣ ਪਾਤਾ ਸੀ ਇਹ 'ਚ ਜੀਰਾ। ਜੀਰੇ ਨੂੰ ਕਰੂੰਗੇ ਜੀ ਥੋੜ੍ਹਾ ਥੋੜ੍ਹਾ ਬਰਾਊਨ ਤੇ ਫਿਰ ਪਾਉਂਗੇ ਇਹ 'ਚ ਮਸਾਲਾ ਜਿਹੜਾ ਅਸੀਂ ਗ੍ਰਾਈਂਡਰ ਕਰਿਆ। ਤੇ ਜਿੰਨੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਹੈ ਤੇ ਉਨੀ ਦੇਰ ਮੈਂ ਤੁਹਾਨੂੰ ਦੱਸਦੀ ਹਾਂ। ਤੁਸੀਂ ਪੁੱਛਦੇ ਸੀਗੇ ਵੀ ਸਾਡੀ ਫੈਮਿਲੀ ਵਿੱਚ ਕੌਣ ਕੌਣ ਹੈ ਜੀ, ਵੀ ਸਾਡੀ ਫੈਮਿਲੀ ਵਿੱਚ ਕੌਣ ਕੌਣ ਹੈ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ, ਮੇਰੀ ਫੈਮਿਲੀ 'ਚ ਹੈਗਾ ਮੇਰੇ ਸਹੁਰਾ ਸਾਹਿਬ ਤੇ ਇੱਕ ਮੇਰੇ ਹਸਬੈਂਡ ਤੇ ਸਾਡੇ ਕੋਲ ਇੱਕ ਕੁੜੀ ਹੈ ਛੋਟੀ ਜਿਹੀ। ਅਸੀਂ ਤਿੰਨ ਚਾਰ ਜਣੇ ਹੈ ਜੀ ਸਾਰੇ। ਤੇ ਮੇਰੀ ਜਿਹੜੀ ਸੱਸ ਹੈ, ਮੇਰੀ ਸੱਸ ਦੀ ਡੈਥ ਹੋ ਗਈ ਸੀਗੀ ਜੀ। ਤੇ ਉਹਨਾਂ ਨੂੰ ਸੀਗੀ ਸ਼ੂਗਰ, ਸ਼ੂਗਰ ਕਰਕੇ ਉਹਨਾਂ ਦੇ ਪੈਰਾਂ 'ਚ ਥੋੜ੍ਹੀ ਜਿਹੀ ਉਹ ਇਨਫੈਕਸ਼ਨ ਜਿਹੀ ਹੋ ਗਈ ਸੀਗੀ, ਪੈਰ ਹੋ ਗਏ ਸੀਗੇ ਖਰਾਬ ਤੇ ਉਹਦੇ ਕਰਕੇ ਉਹ ਠੀਕ ਨਹੀਂ ਹੋਏ ਜੀ ਇਨਫੈਕਸ਼ਨ, ਤੇ ਉਹਨਾਂ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ ਜੀ। ਤੇ ਸਾਲ ਕੁ ਹੋਇਆ ਜੀ ਉਹਨਾਂ ਦੀ ਡੈਥ ਹੋਏ ਨੂੰ ਹਜੇ, ਸਾਲ ਤੋਂ ਦੋ ਤਿੰਨ ਮਹੀਨੇ ਉੱਪਰ ਹੋ ਗਏ ਹੋਣਗੇ ਜੀ। ਤੇ ਆਏ ਜੀ, ਬਾਕੀ ਤੁਹਾਨੂੰ ਮੈਂ ਹੋਰ ਸਾਰਿਆਂ ਨਾਲ ਮਿਲਾਉਂਗੀ, ਡੈਡੀ ਨਾਲ ਵੀ ਮਿਲਾ ਦੂੰਗੀ ਜੀ ਅਤੇ ਆਪਣੇ ਹਸਬੈਂਡ ਨਾਲ ਵੀ ਮਿਲਾਉਂਗੀ। ਅਤੇ ਹਸਬੈਂਡ ਮੇਰੇ ਥਰਮਲ ਪਲਾਂਟ 'ਤੇ ਜੋਬ ਕਰਦੇ ਜੀ। ਤੇ ਤੁਸੀਂ ਹੌਲੀ ਹੌਲੀ ਸਾਡੇ ਬਲੌਗ ਦੇਖੀ ਜਾਓ, ਤੁਹਾਨੂੰ ਮੈਂ ਸਾਰਾ ਕੁਝ ਦੱਸੀ ਜਾਊਂਗੀ ਨਾਲ ਦੀ ਨਾਲ ਅਤੇ ਤੁਹਾਨੂੰ ਆਪਣੇ ਘਰ ਦਾ ਹੋਮ ਟੂਰ ਵੀ ਦਊਂਗੀ ਜੀ। ਤੇ ਚਲੋ ਜੀ, ਜਿੰਨੀ ਦੇਰ ਸਾਡਾ ਮਸਾਲਾ ਭੁੰਨਦਾ ਹੈ ਉਨੀ ਦੇਰ ਮਿਲਦੇ ਜੀ ਤੁਹਾਨੂੰ ਫਿਰ। ਲਓ ਜੀ, ਸਾਡਾ ਮਸਾਲਾ ਹੋ ਗਿਆ ਸੀਗਾ ਤਿਆਰ ਅਤੇ ਹੁਣ ਅਸੀਂ ਇਹ 'ਚ ਪਾਤੀ ਹਲਦੀ, ਨਮਕ ਅਤੇ ਥੋੜ੍ਹੀ ਜਿਹੀ ਪੀਸੀ ਵੀ ਲਾਲ ਮਿਰਚ ਪਾਈ ਜੀ। ਅਤੇ ਹੁਣ ਇਹਦੇ 'ਚ ਪਾਉਂਗੇ ਜੀ ਟਮਾਟਰ। ਅਤੇ ਮੈਂ ਟਮਾਟਰ ਕੱਟ ਲਵਾਂ ਜੀ ਪਹਿਲਾਂ। ਤਿਆਰ ਤੇ ਅਸੀਂ ਪਾਤੇ ਵਿੱਚ ਟਮਾਟਰ। ਤੇ ਅਸੀਂ ਕਲਰ ਵਾਸਤੇ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾਈ ਸੀਗੀ ਜੀ, ਵੀ ਇਹਦੇ ਨਾਲ ਸਬਜ਼ੀ ਦਾ ਕਲਰ ਵਧੀਆ ਆ ਜਾਂਦਾ ਜੀ। ਲਓ ਜੀ, ਸਾਡਾ ਮਸਾਲਾ ਹੋ ਗਿਆ ਜੀ ਤਿਆਰ ਤੇ ਹੁਣ ਪਾਉਂਗੇ ਅਸੀਂ ਇਹ 'ਚ ਸਬਜ਼ੀ।
ਲਓ ਜੀ, ਸਬਜ਼ੀ ਨੂੰ ਲਾਤਾ ਸੀ ਤੜਕਾ ਤੇ ਜਦੋਂ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਤੇ ਨਾਲ ਦੀ ਨਾਲ ਬਣਾਉਂਗੇ ਅਸੀਂ ਗਰਮ ਗਰਮ ਪ੍ਰਸ਼ਾਦਾ, ਤੇ ਫਿਰ ਤੁਹਾਨੂੰ ਖਾ ਕੇ ਟੇਸਟ ਕਰਕੇ ਵੀ ਦੱਸੂਗੇ ਵੀ ਸਬਜ਼ੀ ਸਾਡੀ ਕਿਵੇਂ ਦੀ ਬਣੀ ਜੀ। ਤੇ ਆ ਜਾਓ ਸਾਡੀ YouTube family ਵੀ, ਗਰਮਾ ਗਰਮ ਪ੍ਰਸ਼ਾਦਾ ਤੇ ਗਾਜਰ ਦੀ ਸਬਜ਼ੀ ਖਾ ਲਓ ਜੀ। ਅਸੀਂ ਬਣਾਉਂਦੇ ਆ, ਜਦ ਤੱਕ ਤੁਸੀਂ ਆਉਣਾ ਜਦ ਤੱਕ ਸਾਡੀ ਬਣ ਜਾਣੀ ਜੀ। ਤੇ ਜੀ ਮੈਨੂੰ ਸਾਰੇ ਪੁੱਛਦੇ ਸੀਗੇ ਵੀ ਸਾਡੇ ਸਹੁਰਾ ਪਿੰਡ ਕਿਹੜਾ ਹੈ। ਮੇਰਾ ਸਹੁਰਾ ਪਿੰਡ ਹੈ ਜੀ ਤਿੰਬਰਪੁਰ, ਚੁੰਨੀ ਕਲਾਂ ਦੇ ਕੋਲ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਸਬਜ਼ੀ ਬਣਾਤਾ ਸੀਗਾ ਜੀ ਤੜਕਾ ਸੀ ਤੇ ਨਾਲ ਦੀ ਨਾਲ ਲੱਗਿਆ ਜੀ ਗਰਮ ਗਰਮ ਪ੍ਰਸ਼ਾਦਾ ਬਣਾਉਣ। ਤੇ ਉਧਰ ਸਾਡੀ ਸਿੰਮੂ ਵੀ ਉੱਠ ਗਈ, ਸਿੰਮੂ ਉੱਠ ਕੇ ਬੈਠੀ ਹੈ ਜੀ ਅੰਦਰ। ਪਹਿਲਾਂ ਆਈ ਸੀ, ਚਾਹ ਚੂਹ ਪੀ ਲਈ ਉਹਨੇ ਤੇ ਹੁਣ ਬੈਠੀ ਹੈ ਅੰਦਰ ਜੀ ਕੰਬਲ 'ਚ। ਫੋਨ ਲੱਗੀ ਵੀ ਦੇਖਣ, ਕਹਿੰਦੀ ਮੰਮਾ ਮੈਂ ਕਾਰਟੂਨ ਦੇਖਣੇ। ਤੇ ਮੈਂ ਇੱਧਰ ਸਬਜ਼ੀ ਨੂੰ ਤੜਕਾ ਲਾ ਲਿਆ ਜੀ ਤੇ ਨਾਲ ਨਾਲ ਲੱਗੀ ਜੀ ਗਰਮ ਗਰਮ ਰੋਟੀ ਬਣਾਉਣ। ਤੇ ਫਿਰ ਇਹਨਾਂ ਨੇ ਜਾਣਾ ਜੀ ਡਿਊਟੀ, ਤੇ ਇਹਨਾਂ ਨੂੰ ਡਿਊਟੀ ਭੇਜ ਕੇ ਫਿਰ ਹੋਰ ਕੰਮ ਕਰਨੇ ਜੀ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ ਤੇ ਗਾਜਰਾਂ ਦੀ ਸਬਜ਼ੀ ਹੈ ਨਾਲ। ਤੇ ਆ ਜਾਓ, ਤੁਹਾਨੂੰ ਦਿਖਾਵਾਂ ਜੀ, ਸਬਜ਼ੀ ਵੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਜੀ ਗਾਜਰਾਂ ਦੀ। ਲਓ ਜੀ, ਤੇ ਇੱਧਰ ਸਾਡੀ ਸਬਜ਼ੀ ਵੀ ਐਨ ਬਣ ਕੇ ਤਿਆਰ ਹੋ ਗਈ ਤੇ ਕਿਟ ਕਲਰ ਦੇਖੋ ਕਿੰਨਾ ਵਧੀਆ ਹੈ ਸਬਜ਼ੀ ਦਾ, ਤੇ ਐਨ ਖੁਸ਼ਬੂ ਵੀ ਐਨ ਘੈਂਟ ਜਿਹੀ ਆਉਣ ਲੱਗੀ ਹੈ ਜੀ ਸਬਜ਼ੀ ਦੀ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਾਜਰਾਂ ਦੀ, ਮਟਰਾਂ ਦੀ, ਆਲੂਆਂ ਦੀ ਸਬਜ਼ੀ ਤੇ ਨਾਲ ਹੈ ਜੀ ਕਣਕ ਦਾ ਪ੍ਰਸ਼ਾਦਾ। ਤੇ ਮੈਂ ਬਣਾਉਣ ਲੱਗੀ ਹਾਂ ਜੀ, ਤੁਸੀਂ ਆ ਜਾਓ, ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ ਗਾਜਰਾਂ ਦੀ ਸਬਜ਼ੀ ਨਾਲ। ਤੇ ਤੁਸੀਂ ਸਾਨੂੰ ਪੁੱਛਦੇ ਸੀਗੇ ਵੀ ਪਹਾੜ ਦੇ ਬਲੌਗ ਤੁਹਾਨੂੰ ਨਹੀਂ ਮਿਲੂਗੇ ਵੀ ਹੁਣ ਵੀਡੀਓ 'ਚ ਦੇਖਣ ਨੂੰ, ਤੇ ਇਹ ਜਿਹੀ ਕੋਈ ਕੋਈ ਗੱਲ ਨਹੀਂ ਹੈਗੀ ਜੀ, ਤੇ ਤੁਹਾਨੂੰ ਪਹਾੜ ਦੇ ਬਲੌਗ ਵੀ ਮਿਲੂਗੇ ਦੇਖਣ ਨੂੰ ਜੀ ਵੀਡੀਓ ਵਿੱਚ। ਤੇ ਉਹ ਕਲਿੱਪਾਂ ਮੇਰੇ ਭਰਾ ਭੇਜੂਗਾ ਜੀ ਬਣਾ ਕੇ। ਹਜੇ ਮੇਰਾ ਭਰਾ ਕੰਮ ਤੇ ਗਿਆ ਨਹੀਂ ਹੈਗਾ, ਜਿੰਨਾ ਚਿਰ ਉਹ ਉੱਥੇ ਆ ਕਹਿੰਦਾ ਤੇ ਮੈਂ ਵਿੱਚ ਥੋੜ੍ਹੀਆਂ ਕਲਿੱਪਾਂ ਬਣਾ ਕੇ ਭੇਜ ਦਿਆ ਕਰੂੰਗਾ ਜੀ ਤੁਹਾਨੂੰ, ਤੇ ਤੁਹਾਨੂੰ ਉਹ ਕਲਿੱਪਾਂ ਅਸੀਂ ਵਿੱਚ ਐਡ ਕਰ ਦਿਆ ਕਰੂੰਗੇ ਜੀ ਬਲੌਗ ਦੇ, ਤੇ ਤੁਹਾਨੂੰ ਪਹਾੜ ਦੇ ਬਲੌਗ ਵੀ ਦੇਖਣ ਨੂੰ ਮਿਲਿਆ ਕਰੂੰਗੇ ਜੀ। ਤੇ ਬਾਕੀ ਹੋਰ ਤੁਹਾਡੇ ਜੋ ਵੀ ਕਮੈਂਟਾਂ 'ਚ ਕੁਐਸਚਨ ਆਉਂਦੇ, ਤੁਸੀਂ ਕੁਛ ਵੀ ਪੁੱਛਦੇ ਤਾਂ ਅਸੀਂ ਦੱਸੀ ਜਾਵਾਂਗੇ ਜੀ ਕਿ ਤੁਸੀਂ ਕਿਆ ਕਿਆ ਪੁੱਛਦੇ ਆ ਜੀ। ਤੇ ਇੱਧਰ ਜੀ ਮੇਰੇ ਘਰ 'ਚ ਹੈਗੇ ਜੀ ਮੇਰੇ ਸਹੁਰਾ ਸਾਹਿਬ ਤੇ ਮੇਰੇ ਹਸਬੈਂਡ ਤੇ ਇੱਕ ਮੈਂ ਤੇ ਇੱਕ ਸਾਡੀ ਗੁੜੀਆ, ਤੇ ਮੇਰੀ ਸੱਸ ਹੈ ਨਹੀਂ ਜੀ, ਉਹਨਾਂ ਦੀ ਡੈਥ ਹੋਈ ਵੀ ਹੈ ਜੀ। ਤੁਸੀਂ ਪੁੱਛਦੇ ਸੀਗੇ ਸਾਰੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ, ਤੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੀ ਜੀ ਮੈਂ ਸਾਰਿਆਂ ਨਾਲ, ਤੇ ਆਪਣੇ ਘਰ ਦਾ ਹੋਮ ਟੂਰ ਵੀ ਦਊਂਗੀ ਜੀ।
ਤੁਸੀਂ ਸਾਡੇ ਬਲੌਗਾਂ ਨੂੰ ਐਵੇਂ ਹੀ ਜਿਵੇਂ ਤੁਸੀਂ ਸਾਡੇ ਬਾਹਰ ਦੇ ਬਲੌਗਾਂ ਨੂੰ ਪਿਆਰ ਦਿੰਦੇ ਸੀਗੇ ਤੇ ਸਪੋਰਟ ਕਰਦੇ ਸੀਗੇ, ਤੇ ਸਾਡੇ ਇਹ ਵਾਲੇ ਬਲੌਗਾਂ ਨੂੰ ਵੀ ਇਸ ਤਰ੍ਹਾਂ ਹੀ ਕਰਿਓ ਜੀ। ਤੇ ਥੋੜ੍ਹਾ ਜਿਹਾ ਮਾਹੌਲ ਤਾਂ ਜਿਸ ਤਰ੍ਹਾਂ ਜਿਵੇਂ ਵੀ ਚੇਂਜ ਹੋਊਗਾ, ਪਰ ਬਲੌਗ ਮੈਂ ਤੁਹਾਨੂੰ ਵਧੀਆ ਦੇਣ ਦੀ ਕੋਸ਼ਿਸ਼ ਕਰੂੰਗੀ, ਮੈਂ ਤੁਹਾਨੂੰ ਵਧੀਆ ਬਲੌਗ ਦੇਵਾਂਗੀ ਇੱਧਰ ਦੇ ਵੀ। ਤੇ ਚਲੋ ਜੀ, ਹੁਣ ਮੈਂ ਬਣਾ ਲਵਾਂ ਜੀ ਗਰਮ ਗਰਮ ਪ੍ਰਸ਼ਾਦਾ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਮਿਲੋ ਜੀ ਮੇਰੇ ਡੈਡੀ ਜੀ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਹ ਹੈ ਜੀ ਮੇਰੇ ਸਹੁਰਾ ਸਾਹਿਬ। ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਵੀਡੀਓ 'ਚ ਮਿਲਾ ਦਿਓ ਜੀ ਵੀ ਇੱਕ ਵਾਰ ਆਪਣੇ ਜਿਹੜੇ ਤੁਹਾਡੇ ਸਹੁਰੇ ਪਰਿਵਾਰ 'ਚ ਕੌਣ ਕੌਣ ਹੈ ਜੀ। ਆਹ ਹੈਗੇ ਜੀ ਡੈਡੀ ਜੀ ਤੇ ਉਧਰ ਮੇਰੇ ਹਸਬੈਂਡ ਬੈਠੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਕਰਦੇ ਜੀ ਥਰਮਲ ਪਲਾਂਟ 'ਚ ਜੌਬ। ਤੁਸੀਂ ਪੁੱਛਦੇ ਸੀਗੇ ਵੀ ਕਿਆ ਜੌਬ ਕਰਦੇ, ਥਰਮਲ ਪਲਾਂਟ 'ਚ ਲੱਗੇ ਵੇ ਜੀ ਇਹ, ਥਰਮਲ ਪਲਾਂਟ 'ਚ ਕਰਦੇ ਜੌਬ।
ਅੱਛਾ, ਬਾਅਦ ਚੱਲੇ, ਹੁਣ ਨੌ ਵਜੇ ਦਾ ਟਾਈਮ ਹੈ ਜੀ।
ਹਾਂ।
ਬਸ ਟਾਈਮ ਵੀ ਹੋਣੇ ਵਾਲਾ।
ਡੈਡੀ ਜੀ ਘਰਾਂ ਖੇਤੀ ਹੋਈ ਕਰਦੇ ਜੀ, ਤੇ ਡੈਡੀ ਕਰਦੇ ਖੇਤੀ, ਜਿਸ ਤਰ੍ਹਾਂ ਠੇਕੇ ਠੁੱਕੇ ਪਰ ਜ਼ਮੀਨ ਲੈ ਲੈਂਦੇ, ਫਿਰ ਖੇਤੀ ਕਰ ਲੈਂਦੇ ਜੀ। ਤੇ ਡੈਡੀ ਜੀ ਮੈਂ ਪੁੱਛਦੇ ਸੀਗੇ ਵੀ YouTube family ਸਾਡੇ ਵੀ ਸਾਡੇ ਮੰਮੀ ਜੀ ਨਹੀਂ ਹੈਗੇ, ਤੇ ਮੈਂ ਦੱਸਿਆ ਸੀਗਾ ਉਹਨਾਂ ਨੂੰ ਵੀ ਡੈਡੀ ਹੈ ਵੀ ਹੈ, ਡੈਡੀ ਹੋਈ ਹੈ ਸਾਡੇ ਫੈਮਿਲੀ 'ਚ, ਮੰਮੀ ਹੈ ਨਹੀਂ। ਮੰਮੀ ਨੂੰ ਸ਼ੂਗਰ ਸੀਗਾ ਵੀ। ਤੁਸੀਂ ਦੱਸ ਦਿਓ ਵੀ ਕਿਆ ਹੋਇਆ ਸੀਗਾ ਮੰਮੀ ਨੂੰ?
ਸ਼ੂਗਰ ਦਾ ਜੀ ਬਹੁਤ।
ਹਾਂ, ਤੇ ਉਹਨਾਂ ਦੇ ਪੈਰ ਹੋ ਗਏ ਸੀਗੇ ਜੀ ਖਰਾਬ ਸ਼ੂਗਰ 'ਚ ਵੀ, ਯਾਨੀ ਠੀਕ ਨਹੀਂ ਹੋਇਆ, ਮਿੱਠਾ ਦਾ ਪਰਹੇਜ਼।
ਬੱਤੀ ਮੈਂ ਵੀ ਕਾਫੀ ਦੇਰ ਰਿਹਾ ਮੈਂ, ਦੋ ਮਹੀਨੇ ਰਿਹਾ ਬੱਤੀ ਮੈਂ ਵੀ।
ਹਾਂਜੀ, ਤੇ ਉਹਦੇ ਕਰਕੇ ਠੀਕ ਨਹੀਂ ਹੋਏ ਹੈਗੇ ਜਿਹਨਾਂ ਦੀ ਪੈਰਾਂ 'ਚ ਇਨਫੈਕਸ਼ਨ ਜੀ ਹੋ ਗਈ ਸੀਗੀ, ਤੇ ਕਾਫੀ ਚਿਰ ਇਲਾਜ ਵੀ ਕਰਿਆ ਉਹਨਾਂ ਦਾ, ਤਾਂ ਫਰਕ ਨਹੀਂ ਪਿਆ ਹੈਗਾ ਜੀ। ਤੇ ਫਿਰ ਉਸ ਤੋਂ ਥੋੜ੍ਹਾ ਵੀ ਯਾਨੀ ਕਿ ਆਪਰੇਸ਼ਨ ਵੀ ਹੋਇਆ ਸੀਗਾ ਲੱਤ ਦਾ, ਤੇ ਉਹ ਤੋਂ ਬਾਅਦ ਵੀ ਨਹੀਂ ਠੀਕ ਹੋਏ, ਤੇ ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ, ਤੇ ਉਹਨਾਂ ਨੂੰ ਸਾਲ ਕੁ ਹੋ ਗਿਆ ਜੀ ਐਕਸਪਾਇਰ ਹੋਏ ਨੂੰ। ਤੇ ਆਹ ਹੈ ਜੀ ਸਾਡੀ ਫੈਮਿਲੀ 'ਚ, ਤੇ ਸਾਡੀ ਛੋਟੀ ਜਿਹੀ ਫੈਮਿਲੀ ਹੈ ਜੀ, ਇੱਕ ਡੈਡੀ ਹੈ ਤੇ ਮੇਰੇ ਹਸਬੈਂਡ, ਛੋਟੀ ਜਿਹੀ ਕੁੜੀ ਹੈ ਤੇ ਇੱਕ ਮੈਂ, ਤੇ ਅਸੀਂ ਚਾਰ ਜਣੇ ਹੈ ਜੀ, ਤੇ ਆਹੀ ਹੈ ਸਾਡੀ ਫੈਮਿਲੀ। ਤੇ ਤੁਹਾਨੂੰ ਘਰ ਦਾ ਹੋਮ ਟੂਰ ਮੈਂ ਤਿੰਨ ਚਾਰ ਦਿਨ ਬਾਅਦ ਦਊਂਗੀ ਜੀ। ਲਓ ਜੀ, ਮੇਰਾ ਕੰਮ ਹੋ ਗਿਆ ਸਾਰਾ ਫਿਨਿਸ਼ ਤੇ ਮੈਂ ਝਾੜੂ ਪੋਚਾ ਕਰ ਲਿਆ ਜੀ, ਤੇ ਰੋਟੀ ਸਬਜ਼ੀ ਤਾਂ ਸਵੇਰੇ ਬਣਾ ਲਈ ਸੀਗੀ, ਤੇ ਇੱਧਰ ਵਿਹੜਾ ਵੀ ਧੋਤਾ ਸਾਰਾ, ਤੇ ਵਿਹੜਾ ਐਨ ਧੋ ਧਾ ਕੇ ਸਾਫ਼ ਕਰਤਾ ਜੀ। ਤੇ ਹੁਣ ਮਸ਼ੀਨ 'ਚ ਕੱਪੜੇ ਲਾਏ ਜੀ ਧੋਣੇ, ਤੇ ਮਸ਼ੀਨ 'ਚ ਕੱਪੜੇ ਧੋ ਧੋ ਕੇ ਫਿਰ ਹੁਣ ਮੈਂ ਸਿੰਮੂ ਨੂੰ ਨਲਾਉਂਗੀ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਸਿੰਮੂ ਨੂੰ ਨਲਾ ਦਈਏ ਜੀ। ਤੇ ਅੱਜ ਸਿੰਮੂ ਦੇ ਸਕੂਲ 'ਚ ਜਾ ਕੇ ਆਉਣਾ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਤੇ ਹੁਣ ਮੈਂ ਲੱਗੀ ਸੀਗੀ ਸਾਰਾ ਕੰਮ ਕੁਮ ਨਿਬੇੜ ਕੇ ਜੀ, ਤੇ ਪਹਿਲਾਂ ਸਿੰਮੂ ਦੇ ਸਕੂਲ 'ਚ ਗਏ ਸੀਗੇ ਜੀ, ਤੇ ਸਕੂਲ 'ਚ ਕੁਛ ਕੰਮ ਸੀਗਾ, ਪਤਾ ਕਰਕੇ ਆਉਣਾ ਸੀਗਾ ਕੁਛ, ਤੇ ਪਹਿਲਾਂ ਅਸੀਂ ਸਕੂਲ 'ਚ ਗਏ ਸੀਗੇ, ਤੇ ਸਕੂਲ 'ਤੇ ਉਹ ਆ ਕੇ ਤੇ ਹੁਣ ਮੈਂ ਸਾਰੇ ਕੱਪੜੇ ਜਿਹੜੇ ਬਾਹਰ ਪਏ ਸੀਗੇ ਸਾਰੇ ਸੈੱਟ ਕਰਤੇ ਜੀ, ਤੇ ਉੱਧਰ ਅਲਮਾਰੀ ਅਲਮੂਰੀ ਐਨ ਸੈੱਟ ਕਰਤੀ। ਤੇ ਤੁਸੀਂ ਦੇਖਿਓ, ਮੈਂ ਤੁਹਾਨੂੰ ਦਿਖਾਉਂਦੀ ਹੈ ਜੀ ਹੁਣ ਵੀ ਮੈਂ ਸਾਰੇ ਕੱਪੜੇ ਕਿਵੇਂ ਸੈਟਿੰਗ ਕਰੀ ਹੈ ਜੀ। ਉੱਧਰ ਦੇਖੋ, ਹਜੇ ਵੀ ਮੈਂ ਲੱਗੀ ਵੀ ਹੈ ਜੀ ਕਰਨ, ਅੱਧੇ ਕੁ ਰਹਿੰਦੇ ਆ ਜਿਹੜੇ ਘਰ ਪਾਉਣ ਵਾਲੇ ਕੱਪੜੇ ਮੈਂ ਸਾਈਡ ਪਰ ਕੱਢੇ, ਉਹ ਬਾਹਰ ਵਾਲੀ ਅਲਮਾਰੀ 'ਚ ਰੱਖਣੇ ਜੀ, ਤੇ ਆਹ ਹਜੇ ਪੇਟੀ ਪਰ ਪਏ ਹੈ, ਤੇ ਜਿਹੜੇ ਆਉਣ ਜਾਣ ਵਾਲੇ ਹੈ ਤੇ ਉਹਨਾਂ ਦੀ ਮੈਂ ਸੈਟਿੰਗ ਕਰਤੀ। ਤੇ ਦੇਖੋ, ਆਹ ਹੈਗੇ ਜੀ ਸਭ ਤੋਂ ਨੀਚੇ ਹੈਗੇ ਆ ਜੀ ਸਿੰਮੂ ਦੇ ਕੱਪੜੇ, ਤੇ ਉਸ ਤੋਂ ਉੱਪਰ ਵੀ ਹੈਗੇ ਜਿਵੇਂ ਗਰਮੀਆਂ ਦੇ ਨਾਈਟ ਸੂਟ ਵਗੈਰਾ, ਤੇ ਇੱਧਰ ਆਉਣ ਜਾਣ ਵਾਲੇ ਕੱਪੜੇ ਆ ਜੀ ਇਹ ਸਾਰੇ। ਤੇ ਉਸ ਤੋਂ ਉੱਪਰ ਹੈਗਾ ਜੀ ਸੁਖਵਿੰਦਰ ਦੇ ਕੱਪੜੇ। ਤੇ ਇਹ ਇੱਧਰ ਦੇ ਇਹ ਜਿਹੜੇ ਯਾਨੀ ਬਰੀ ਬੁਰੀ ਦੇ ਸੂਟ ਪਏ ਆ, ਇਹਨਾਂ 'ਚ ਤੇ ਮੈਂ ਯੂਜ਼ ਨਹੀਂ ਕਰਦੀ ਜੀ, ਇਹ ਇਸ ਤਰ੍ਹਾਂ ਹੀ ਪਏ ਹੈ। ਤੇ ਹਜੇ ਔਰ ਉਸ ਤੋਂ ਨੀਚੇ ਗਰਮ ਸੂਟ ਹੈ, ਕੋਟ ਵਗੈਰਾ, ਕੋਟੀਆਂ, ਤੇ ਇਹ ਵੀ ਹਜੇ ਨੀਚੇ ਘਰ ਪਾਉਣ ਲਈ ਘਰ ਪਾਉਣ ਲਈ ਹੈ ਜੀ ਗਰਮੀਆਂ ਦੇ। ਤੇ ਹੁਣ ਮੌਸਮ ਚੇਂਜ ਹੋ ਗਿਆ ਤੇ ਮੈਂ ਥੋੜ੍ਹੇ ਜਿਹੇ ਸਰਦੀਆਂ ਦੇ ਕੱਪੜੇ ਕੱਢ ਲਏ ਜੀ। ਤੇ ਇੱਧਰ ਪਰਸ ਪੁਰਸ ਟੰਗੇ ਆ ਜੀ। ਤੇ ਔਖੇ ਸੌਖੇ ਕਰਕੇ ਜੀ ਇੰਨਾ ਕੁ ਕਰਿਆ ਮੈਂ ਸੈਟਿੰਗ ਹਜੇ ਤੱਕ ਤਾਂ, ਇੰਨੀ ਕੁ ਸੈਟਿੰਗ ਹੋਈ। ਤੇ ਹਜੇ ਮੈਨੂੰ ਇੱਧਰ ਪਈ ਹੈ ਜੀ, ਹਜੇ ਆਹ ਕਰਨੀ ਸੈੱਟ, ਤੇ ਮੈਂ ਲੱਗੀ ਹੈ ਜੀ ਹੌਲੀ ਹੌਲੀ ਕਰਨ ਸੈੱਟ। ਤੇ ਉੱਧਰ ਮੇਰੀ ਸਿੰਮੂ ਵੀ ਬਾਹਰ ਪਈ ਹੈ ਜੀ, ਤੇ ਉਹ ਵੀ ਸੌਣ ਲੱਗ ਗਈ ਜੀ। ਤੇ ਲਓ ਜੀ, ਸੌਂ ਗਈ ਸਿੰਮੂ ਤਾਂ ਜੀ। ਪਹਿਲਾਂ ਮੇਰੇ ਨਾਲ ਗੱਲਾਂ ਮਾਰਦੀ ਸੀਗੀ ਤੇ ਗੱਲਾਂ ਮਾਰਦੀ ਮਾਰਦੀ ਉਹ ਸੌਂ ਗਈ। ਤੇ ਚਲੋ ਜੀ, ਮੇਰੇ ਕੱਪੜਿਆਂ ਦੀ ਸੈਟਿੰਗ ਤਾਂ ਹੋ ਗਈ ਜੀ ਸਾਰੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਕਿਸੇ ਅਗਲੇ ਬਲੌਗ 'ਚ। ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.